ਬਦਨਾਮ ਸ੍ਰੀ ਵਾਇ ਗੁਰੂ ਸਾਹਿਬ ਜੀਓ ਸੋਰਠ ਮਹਲਾ 5 ਹਿਰਦੈ ਨਾਮ ਵਸਾਇਓ ਗੁਰ ਬੈਠੇ ਗੁਰੂ ਤੇ ਆਇਓ ਗੁਰਪੂਰੈ ਸੱਚ ਕਹਿਆ ਸੋ ਸੁਖ ਸਾਚਾ ਰਹਿਆ ਹਿਰਦੈ ਨਾਮ ਵਸਾਇਓ ਘਰ ਬੈਠੇ ਗੁਰੂ ਤੇ ਆਇਓ ਗੁਰਪੂਰੈ ਸੱਚ ਕਹਿਆ ਸੋ ਸੁਖ ਸਾਚਾ ਨਹਿ ਆ ਆਪਣਾ ਹੋਇਓ ਗੁਰ ਮਿਹਰਵਾਨ ਅਨੰਦ ਸੁਖ ਕਨਿਆਨ ਮੰਗਲ ਸਿਓ ਕਰ ਆਏ ਕਰਿ ਸ਼ਨਨਾਰਾਓ ਸੱਚੇ ਗੁਰ ਵਡਿਆਈ ਤਾਗੇ ਕੀਮਤ ਕਹਿ ਨ ਜਾਏ ਸਿਰ ਸਾਹਾ ਪਾਤ ਸਾਹਾ ਗੁਰ ਭੇਟ ਤਮਨਿਓ ਮਹਾ ਸਗਲ ਪਰਾਚਿਤ ਲਾਪੇ ਮੇਲ ਸਾਧ ਸੰਗਤ ਕੈ ਸਾਥੇ ਗੁਣ ਨਿਦਾਨ ਹਰ ਨਾਮਾ ਜਪ ਪੂਰਨ ਹੋਏ ਕਮਾ ਗੁਰ ਕੀ ਨ ਮੁਕਤ ਦਵਾਰਾ ਸਭ ਸ੍ਰਿਸ਼ਟ ਕਰੈ ਜੈਕਾਰਾ ਨਾਨਕ ਪ੍ਰਭ ਮੇਰੇ ਸਾਥੇ ਜਨਮ ਮਰਨ ਪਹਿਲਾ ਤੇ ਗੁਰ ਕੀ ਨੋ ਮੁਕਤ ਤਵਾਰਾ ਸਭ ਸ੍ਰੇਸ਼ਟ ਕਰੇ ਜਗਾਰਾ ਨਾਨਕ ਪ੍ਰਭ ਮੇਰੇ ਸਾਥੇ ਜਨ ਵਾਹਿਗੁਰੂ ਜੀ ਕਾ ਸਤ ਸਾਬ ਵਾਹਿਗੁਰੂ ਜੀ ਕੀ ਫਤਿਹ